ਤਸਵੀਰਾਂ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਕੱਚ ਦੇ ਟੁਕੜੇ ਇਕੱਠੇ ਕਰਦੇ ਨੂੰ ਦੇਖ ਰਹੇ ਹੋ, ਦਰਅਸਲ ਇਹ ਸੰਗਰੂਰ ਦੇ ਘਾਬਦਾਂ ਦਾ ਸਰਕਾਰੀ ਨਸ਼ਾ ਛੁਡਾਊ ਕੇਂਦਰ ਹੈ, ਜਿੱਥੇ ਬੰਦ ਨਸ਼ੇੜੀਆਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਪੁਲਿਸ ਮੁਲਾਜ਼ਮਾਂ ਸਮੇਤ ਸਟਾਫ ਨੂੰ ਜ਼ਖਮੀ ਕਰਕੇ ਫਰਾਰ ਹੋ ਗਏ। ਡਿਊਟੀ ਤੇ ਤੈਨਾਤ ਪੁਲਿਸ ਮੁਲਾਜ਼ਮਾਂ ਨੇ ਗੱਲ ਕਰਦੇ ਹੋਏ ਦੱਸਿਆ ਕਿ ਮੁਲਜ਼ਮਾਂ ਨੇ ਪਲੇਟ ਨਾਲ ਹਮਲਾ ਕੀਤਾ ਹੈ ਅਤੇ ਇਨ੍ਹਾਂ ਫਰਾਰ ਮੁਲਜ਼ਮਾਂ ਦੇ ਵਿੱਚੋਂ 7 ਮੁਲਜ਼ਮਾਂ ਦੇ ਉੱਤੇ NDPS act ਤਹਿਤ ਮਾਮਲਾ ਦਰਜ ਸੀ ਅਤੇ ਕੋਰਟ ਵੱਲੋਂ ਇੱਥੇ ਭੇਜੇ ਗਏ ਸੀ।
ਤੁਸੀਂ ਇੱਥੇ ਹਾਜ਼ਰ ਸੀ ਉਸ ਵਕਤ?
ਹਾਜ਼ਰ ਸੀ ਜੀ।
ਮਤਲਬ ਜਦੋਂ ਇਹ ਕੰਮ ਮਤਲਬ ਹੋਇਆ ਤਾਂ ਤੁਸੀਂ ਉਸ ਵਕਤ ਕਿੱਥੇ ਸੀ ਸਰ?
ਇੱਥੇ ਸੀ, ਇੱਥੇ ਹਾਜ਼ਰ ਸੀ ਉਰੇ।
ਠੀਕ ਹੈ।
ਹਾਂ।
ਅਤੇ ਜਦੋਂ ਇਹ ਸ਼ੀਸ਼ਾ, ਤੁਸੀਂ ਇਸ ਜਗ੍ਹਾ 'ਤੇ ਬੈਠੇ ਤੇ ਸ਼ੀਸ਼ਾ ਤੋੜ ਕੇ ਗਾਇਬ ਹੋਏ ਨੇ, ਤਾਂ ਉਦੋਂ ਪਤਾ ਨਹੀਂ ਲੱਗਿਆ ਤੁਹਾਨੂੰ ਉਸ ਵਕਤ?
ਪਤਾ ਉਧਰੋਂ ਜਦੋਂ ਤਰੀਕੇ ਨਾਲ ਧੱਕੇ ਨਾਲ ਆਏ ਨੇ ਸਾਰੇ ਬੰਦੇ, ਕਦੋਂ ਰੋਟੀ ਖਾਣ ਲਈ ਉਹਨੂੰ ਗੇਟ ਖੋਲ੍ਹਿਆ, ਉਧਰੋਂ ਧੱਕੇ ਨਾਲ ਆ ਗਏ। ਇਹ ਹੋ ਗਏ ਪੰਜ ਛੇ ਬੰਦੇ ਇੱਧਰ ਨੂੰ ਨਿਕਲ ਗਏ, ਉਹ ਪੰਜ ਛੇ ਬੰਦੇ ਫੜ ਲਏ।
ਅੱਛਾ ਜੀ। ਪੁਲਿਸ ਕਰਮੀ ਕਿੰਨੇ ਸੀ ਟੋਟਲ ਔਨ ਡਿਊਟੀ?
ਤਿੰਨ।
ਤਿੰਨ। ਅਤੇ ਸਰ ਕਿੰਨੇ ਬੰਦੇ ਫਰਾਰ ਹੋਏ ਨੇ ਜਿਹੜੇ ਹੋਏ ਨੇ?
ਇਹ ਹੈ ਇਹ ਇਹਨਾਂ ਡਾਕਟਰ ਸਾਹਿਬ ਕੋਲ ਉਹ ਰਿਪੋਰਟ ਆ ਸਰ।
ਮਤਲਬ ਪੰਜ ਸੱਤ ਬੰਦੇ ਤੁਸੀਂ ਆਪ ਕਹਿ ਰਹੇ ਹੋ ਨਾ, ਵੀ ਜ਼ਿਆਦਾ ਵੀ ਸੀ ਜਾਂ ਪੰਜ ਸੱਤ ਸੀ?
ਪੰਜ ਸੱਤ ਬੰਦੇ ਤਾਂ ਅਸੀਂ ਇੱਧਰੋਂ ਫੜੇ ਨੇ।
ਠੀਕ ਹੈ।
ਹਾਂ,
ਠੀਕ ਹੈ, ਠੀਕ ਹੈ।
ਬਾਕੀ ਤਾਂ ਇਹ ਸੈਂਟਰ ਵਾਲੇ ਦੱਸ ਸਕਦੇ ਨੇ ਵੀ ਕੀ ਕਿੰਨਾ ਹਿਸਾਬ ਕਿਤਾਬ ਸੀ, ਕੀ ਗੱਲਬਾਤ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਕੇਂਦਰ ਦੇ ਇੰਚਾਰਜ ਡਾਕਟਰ ਇਸ਼ਾਨ ਪ੍ਰਕਾਸ਼ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਪੁਲਿਸ ਵੱਲੋਂ ਭੇਜੇ ਗਏ ਮੁਲਜ਼ਮਾਂ ਦੇ ਵਿੱਚੋਂ ਇੱਕ ਲੜਕੇ ਨੂੰ ਗ੍ਰਿਫਤਾਰ ਕਰ ਲਿਆ, 6 ਮੁਲਜ਼ਮਾਂ ਅਤੇ 2 ਨਸ਼ਾ ਪੀੜਤ ਹਲੇ ਵੀ ਫਰਾਰ ਨੇ।
ਇਹ ਸਾਡੇ ਕੋਲ ਪੇਸ਼ੈਂਟ ਆਏ ਸੀਗੇ, ਜਿਹਦੇ ਵਿੱਚ 19 ਪੇਸ਼ੈਂਟ ਕੋਰਟ ਥਰੂ ਆਏ ਸੀਗੇ। ਇਹਨਾਂ 'ਤੇ NDPS ਦਾ ਐਕਟ ਲੱਗਿਆ ਹੋਇਆ ਸੀ, ਸੈਕਸ਼ਨ 27 ਤੇ 64, ਜਿਹਦੇ ਵਿੱਚ ਇਹਨਾਂ ਤੋਂ ਕੁਝ ਅਮਾਊਂਟ ਬਰਾਮਦ ਹੁੰਦੀ ਹੈ, ਨਸ਼ਾ ਕਰਦੇ ਨੇ। ਇਹ ਕੋਰਟ ਨੇ ਭੇਜਿਆ ਸੀ ਕਿ ਤੁਸੀਂ ਆਪਣਾ ਜਾਂ ਤਾਂ ਟਰੀਟਮੈਂਟ ਕਰਾ ਲਓ ਸਾਡੇ ਕੋਲੋਂ ਅਤੇ ਉਸ ਬੇਸ 'ਤੇ ਅਸੀਂ ਜੋ ਰਿਪੋਰਟ ਲਿਖ ਕੇ ਦੇਵਾਂਗੇ, ਤੁਹਾਨੂੰ ਉਸ ਤੋਂ ਇਮਿਊਨਿਟੀ ਮਿਲ ਜਾਏਗੀ।
ਹੂੰ
ਇਹ ਜਿਹੜੇ ਪੇਸ਼ੈਂਟ ਸੀਗੇ, ਅਸੀਂ ਪਹਿਲਾ ਹਫਤਾ ਅਸੀਂ ਇੱਥੇ ਡੀਟੋਕਸੀਫਿਕੇਸ਼ਨ ਸੈਂਟਰ 'ਚ ਰੱਖੇ ਨੇ, ਡੀ ਐਡਿਕਸ਼ਨ ਸੈਂਟਰ 'ਚ, ਅਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰੀਹੈਬ ਸੈਂਟਰ ਭੇਜਿਆ ਸੀਗਾ।
ਹੂੰ
ਅਤੇ ਉਹਨਾਂ ਪੇਸ਼ੈਂਟਾਂ ਵਿੱਚੋਂ ਹੀ 9 ਪੇਸ਼ੈਂਟ ਸੀਗੇ ਜਿਹੜੇ ਇੱਥੋਂ ਮਤਲਬ ਰਾਤ ਨੂੰ ਇਹਨਾਂ ਨੇ ਪਲੈਨਿੰਗ ਕੀਤੀ ਹੈ ਅਤੇ ਸਾਡੇ ਸਟਾਫ ਨੇ ਨਾਲ ਵੀ ਇਹਨਾਂ ਨੇ ਥੋੜ੍ਹਾ ਜਿਹਾ ਕੀਤਾ, ਹੱਥਾਪਾਈ ਕੀਤੀ ਹੈ, ਅਤੇ ਉੱਥੇ ਜਿਹੜਾ ਸੀਗਾ ਸ਼ੀਸ਼ਾ ਵਗੈਰਾ ਤੋੜ ਕੇ, ਬ੍ਰੇਕ ਕਰਕੇ ਉੱਥੋਂ ਇਹ ਨਿਕਲੇ ਨੇ।
ਹੂੰ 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 ਹੂੰ
9 ਵਿੱਚੋਂ 7 ਪੇਸ਼ੈਂਟ ਸੀ ਜਿਹੜੇ ਅੰਡਰ ਟਰਾਇਲ ਸੀਗੇ ਕੋਰਟ ਵਾਲੇ ਅਤੇ 2 ਪੇਸ਼ੈਂਟ ਸਾਡੇ ਨੋਰਮਲ ਸੀਗੇ।
ਹੂੰ
ਅਤੇ ਪੁਲਿਸ ਵੀ ਉੱਥੇ ਬਰਾਮਦ ਸੀ, ਉਸ ਟਾਈਮ ਹੈਗੀ ਸੀ, ਪ੍ਰੈਜ਼ੈਂਟ ਸੀਗੀ। ਦੋ ਪੇਸ਼ੈਂਟ, ਦੋ ਪੁਲਿਸ ਵਾਲੇ ਇਹਨਾਂ ਦੇ ਅਸੀਂ ਗਾਰਡ ਰੱਖੇ ਹੋਏ ਸੀ ਨਾਲ, ਉਹਨਾਂ ਦੇ ਵੀ ਇਹਨਾਂ ਨੇ ਫਿਜ਼ੀਕਲੀ ਕੀਤਾ, ਜਿਹਦੀ CCTV footage ਵੀ ਹੈਗੀ ਸਾਡੇ ਕੋਲ।
ਹੂੰ ਹੂੰ।
ਅਤੇ ਇਹ ਚੀਜ਼ ਹੋਈ ਹੈ ਰਾਤ ਨੂੰ।
ਸਰ, ਜਿਹੜੇ ਕੈਦੀ ਦੱਸੇ ਜਾ ਰਹੇ ਕਿ ਕੋਈ ਸੰਗੀਨ ਧਾਰਾਵਾਂ ਦੇ ਅੰਦਰ ਉਹਨਾਂ ਦੇ ਤਹਿਤ ਟਰਾਇਲ ਚੱਲ ਰਹੀ ਸੀ, ਕਿਸ ਤਰ੍ਹਾਂ ਦੇ ਮਾਮਲੇ ਦਰਜ ਸੀਗੇ?
ਇਹਨਾਂ 'ਤੇ ਜੀ NDPS ਦਾ ਹੀ ਐਕਟ ਚੱਲ ਰਿਹਾ ਸੀਗਾ, ਜਿਸ ਵਿੱਚ ਇਹ ਮਤਲਬ ਆਪ ਕੁਝ ਕੰਜ਼ਿਊਮ ਕਰਦੇ ਨੇ ਜਾਂ ਕੁਝ ਸਮਾਲ ਅਮਾਊਂਟ ਇਹਨਾਂ ਤੋਂ ਬਰਾਮਦ ਹੁੰਦੀ ਹੈ, ਉਸ ਅਧੀਨ ਆਏ ਸੀ।
ਹੂੰ। ਕਿੰਨੀ ਏਜ ਦੇ ਸੀਗੇ ਸਾਰੇ?
ਇਹ ਅਪਰੋਕਸੀਮੇਟਲੀ 20 ਤੋਂ 25 ਸਾਲ ਦੇ ਵਿੱਚ ਸੀਗੇ ਜੀ।
ਠੀਕ ਹੈ।
ਤਾਂ ਕਿਸ ਤਰ੍ਹਾਂ ਮਤਲਬ ਉਹਨਾਂ ਨੇ ਬ੍ਰੇਕ ਕੀਤਾ ਸ਼ੀਸ਼ੇ ਨੂੰ, ਕਿਸ ਤਰ੍ਹਾਂ ਜਿਹੜਾ ਉਹ ਪੂਰੀ ਘਟਨਾ?
ਇਹ ਇਹਨਾਂ ਨੂੰ ਖਾਣਾ ਦੇਣ ਲਈ ਅਸੀਂ ਜਦੋਂ ਗੇਟ ਖੋਲ੍ਹਿਆ ਤਾਂ ਆਈਡੀਆ ਮਤਲਬ ਕਹਿ ਲਓ 18-20 ਪੇਸ਼ੈਂਟ ਇਕੱਠੇ ਬਾਹਰ ਭੱਜੇ ਨੇ, ਜਿਹਦੇ ਵਿੱਚ ਜਦੋਂ ਇਹਨਾਂ ਨੇ ਅਟੈਕ ਵੀ ਕੀਤਾ ਸਾਡੇ ਬੰਦਿਆਂ 'ਤੇ ਅਤੇ ਸ਼ੀਸ਼ਾ ਤੋੜ ਕੇ 9 ਕੁ ਪੇਸ਼ੈਂਟ ਭੱਜੇ ਨੇ। ਬਾਕੀਆਂ ਨੂੰ ਅਸੀਂ ਫਿਰ ਵੀ ਸਾਡੇ ਗਾਰਡ ਨੇ ਵੀ ਅਤੇ ਪੁਲਿਸ ਵਾਲਿਆਂ ਨੇ ਮਿਲ ਕੇ ਉਹਨਾਂ ਨੂੰ ਰੋਕ ਲਿਆ ਉੱਥੇ।
ਸਰ, ਕੀ ਉਹਨਾਂ ਦੇ ਪਰਿਵਾਰਾਂ ਨੂੰ ਇਤਲਾਹ ਲਾਈ ਗਈ ਹੈ ਪੁਲਿਸ ਵੱਲੋਂ?
ਹਾਂਜੀ, ਪਰਿਵਾਰ ਨੂੰ ਵੀ ਲਾਤੀ, ਅਸੀਂ ਪੁਲਿਸ ਵਾਲਿਆਂ ਨੂੰ ਵੀ ਲਿਖ ਕੇ ਦੇ ਦਿੱਤਾ ਹੋਇਆ ਕਿ ਆਹ ਇੰਸੀਡੈਂਸ ਹੋਇਆ। ਉਹਨਾਂ ਦੇ ਕੰਨਿਓ ਵੀ ਪੂਰੀ ਉਹ ਚੱਲ ਰਹੀ ਹੈ, ਜਿਹਦੇ ਵਿੱਚ ਇੱਕ ਪੇਸ਼ੈਂਟ ਉਹਨਾਂ ਨੇ ਫਿਰ ਮਤਲਬ ਫੜ ਲਿਆ ਵਾਪਿਸ ਉਹਨਾਂ ਨੂੰ ਲੈ ਆਏ ਨੇ।
ਸਰ, ਹੁਣ ਤੱਕ ਕੋਈ ਇਨਫੋਰਮੇਸ਼ਨ ਹੈ ਵੀ ਕਿਸ ਤਰ੍ਹਾਂ ਜਿਹੜਾ ਕਿੱਥੇ ਕਿੱਥੇ ਜਾ ਰਹੇ ਨੇ, ਕੁਛ ਹੁਣ ਤੱਕ ਉਹਨਾਂ ਬਾਰੇ ਇਨਫੋਰਮੇਸ਼ਨ ਪਤਾ ਲੱਗੀ ਹੈ?
ਨਹੀਂ, ਉਹ ਪੁਲਿਸ ਵਾਲੇ ਆਪਣੇ ਲੈਵਲ 'ਤੇ ਕਰ ਰਹੇ ਨੇ ਉਹਦੇ ਬਾਰੇ।
ਠੀਕ ਹੈ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਫਰਾਰ ਹੋਏ ਇਹਨਾਂ ਮੁਲਜ਼ਮਾਂ ਨੂੰ ਕਦੋਂ ਤੱਕ ਗ੍ਰਿਫਤਾਰ ਕੀਤਾ ਜਾਂਦਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।